ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜੋ ਜੰਗ ਛੇੜੀ ਹੋਈ ਹੈ ਉਸ ਦੇ ਤਹਿਤ ਲੁਧਿਆਣਾ ਦੇ ਪਿੰਡ ਤਲਵੰਡੀ ਕਲਾਂ ਵਿੱਚ ਅवैध ਕਬਜ਼ਿਆਂ ਨੂੰ ਲੈ ਕੇ ਨਸ਼ੇ ਵਿਚਲਵਾਲਿਆਂ ਦੇ ਘਰਾਂ ਉੱਤੇ ਪੂਰ ਸੇ ਨਿਚਲਾਇਆ ਬੁਲਡੂਜੇ ਵਿਸਤਾਰਨ ਦੇਖੋ ਪੂਰੀ ਪੋਟੇ ਇੱਥੇ ਰਾਜਨੀਤਿਕ ਕਾਰਵਾਈ ਕੀਤੀ ਜਾ ਰਹੀ ਹੈ ਮਾਈਕ ਥੋੜਾ ਡਾਊਨ ਕਰੋ ਜੀ ਸਰ ਕੀ ਸਰ ਮਾਮਲਾ ਸਿਸ ਇਹ ਤਕਰੀਬਨ 32 ਜਿਹੜੇ ਲਿਸਟ ਜਿਹੜੀ ਹੈ ਰੇਲਵੇ ਵਾਲਿਆਂ ਨੇ ਇੱਕ ਰਿਕਵੈਸਟ ਕੀਤੀ ਸੀ ਵੀ ਸਾਡੀ ਜਿਹੜੀ ਹੈ ਸਰਕਾਰੀ ਪ੍ਰਾਪਰਟੀ ਤੇ ਇਲੀਗਲ ਜਿਹੜੀ ਹੈ ਉਹਦੇ ਉੱਤੇ ਇਨਕ੍ਰੋਚਮੈਂਟ ਕੀਤੀ ਹੋਈ ਹੈ ਤਾਂ ਕੁਛ ਨੇ ਕੁਛ ਕੁਲੀਆਂ ਬਣਾਈਆਂ ਕਈਆਂ ਨੇ ਘਰ ਬਣਾਏ ਹੋਏ ਤਾਂ ਉਹਦੇ ਵਾਸਤੇ ਇਹਨਾਂ ਨੇ ਪੁਲਿਸ ਹੈਲਪ ਮੰਗੀ ਸੀ ਉਹਦੇ ਵਿੱਚ ਇਹਨਾਂ ਦੇ ਰੇਲਵੇ ਦੇ ਮਿਸਟਰ ਅਦਿੱਤਿਆ ਆਏ ਹੋਏ ਆ ਤਾਂ ਉਹਦੇ ਵਿੱਚ ਅੱਜ ਉਹਦੇ ਤਹਿਤ ਅਸੀਂ ਜਦੋਂ ਫਿਰ ਸਾਰੀ ਇਸ ਗੱਲ ਨੂੰ ਦੇਖਿਆ ਵੀ ਇੱਥੇ ਜਿਹੜੇ ਕੁਝ ਪਰਿਵਾਰ ਐਂਡੀਪੀਐਸ ਦੇ ਵਿੱਚ ਵੀ ਜਿਹੜਾ ਸ਼ਮੂਲੀਅਤ ਹੈ ਤੇ ਉਹਨਾਂ ਦੇ ਮੁਕਦਮੇ ਵੀ ਦਰਜਾਂ ਤੇ ਐਂਡੀਪੀਐਸ ਦਾ ਜਿਹੜਾ ਕੰਮ ਵੀ ਕਰਦੇ ਆ ਤੇ ਆਪਣੀ ਜਿਹੜੀ ਜਵਾਨੀ ਨੂੰ ਰੋਲ ਰਹੇ ਆ ਤੇ ਉਹਨਾਂ ਬੱਚਿਆਂ ਨੂੰ ਗਲਤ ਰਾਹੇ ਨਸ਼ੇ ਦੇ ਜਿਹੜਾ ਪਾ ਰਹੇ ਆ ਤੇ ਉਹ ਲੋਕਾਂ ਨੇ ਵੀ ਇੱਥੇ ਜਿਹੜੇ ਘਰ ਪਾਏ ਹੋਏ ਆ ਤਾਂ ਉਸ ਗੱਲ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਰੇਲਵੇ ਵਾਲਿਆਂ ਦੀ ਜਿਹੜੀ ਰਿਕੁਐਸਟ ਸੀ ਉਹਨੂੰ ਪ੍ਰਾਇੋਰਟੀ ਤੇ ਜਿਹੜਾ ਲੇਤਾ ਤੇ ਅੱਜ ਜਿਹੜੀ ਇਸ ਪਹਿਲੇ ਘਰ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ ਤਾਂ ਇਹ ਆਪਜੀ ਦੇ ਸਾਹਮਣੇ ਜਿਹੜਾ ਇਹ ਨੂੰ ਜਿਹੜਾ ਡਿਮਾਲਿਸ਼ ਕੀਤਾ ਹੈ। ਸੱਚ ਕਿਹਦਾ ਘਰ ਆ ਸਾਰੇ ਸਰ? ਨਾਮ ਕੀ ਹੈ? ਇਹ ਕੋਈ ਰਾਣੀ ਹੈ ਤੇ ਇੱਕ ਸ਼ੰਦਰਪਾਲ ਸ਼ੰਦਰਪਾਲ ਕਿੰਨੇ ਕੇਸ ਚਾਜ ਕਿੰਨੇ ਪਟਾ ਇਨਾਂ ਦੇ ਖਿਲਾਫ ਕਿਸੇ ਦੇ ਖਿਲਾਫ ਤਿੰਨ ਮੁਕੱਦਮੇ ਕਿਸੇ ਖਿਲਾਫ ਦੋ ਮੁਕੱਦਮੇ ਇਨਾਂ ਤੇ ਐਨਡੀਪੀਐਸ ਦਾ ਜਿਹੜਾ ਪ੍ਰੀਵਿਅਸ ਰਿਕਾਰਡ ਸਰ ਕਿੰਨੇ ਘਰਾ ਦੇ ਉੱਤੇ ਕਾਰਵਾਈ ਕੀਤੀ ਜਾਣੀ ਹੈ ਇਹ ਜੋ ਰੇਲਵੇ ਵਾਲਿਆਂ ਨੇ ਦਿੱਤੀ ਹੈ ਉਹਨਾਂ ਨੇ ਬੱਤੀ ਦੀ ਦਿੱਤੀ ਹੈ ਤੇ ਉਹ ਤੇ ਬੱਤੀਆਂ ਤੇ ਹੀ ਡਿਮੋਲਿਸ਼ ਕਰਨੀ ਹੈ ਇਸੇ ਪਿੰਡ ਅਸੀਂ ਜਿਹੜੀ ਪੁਲਿਸ ਮੁਦਦ ਉਹਨਾਂ ਨੂੰ ਦੇਵਾਂਗੇ ਇਸੇ ਪਿੰਡ 'ਚ ਬੱਤੀ ਕਰਨੇ ਕਿ ਹੋਰ ਪਿੰਡਾਂ 'ਚ ਨਹੀਂ ਇਹ ਇਹ ਸਟ੍ਰੈਕ ਰੇਲਵੇ ਟਰੈਕ ਦੇ ਰਾਈਟ ਹੈਂਡ ਸਾਈਡ ਵੀ ਹੈ ਤੇ ਲੈਫਟ ਹੈਂਡ ਸਾਈਡ ਵੀ ਹੈ ਦੋਨੋਂ ਜਿਹੜੀ ਹੈ ਉਹ ਤੋਂ ਤੱਕ ਮੈਂ ਦੋਵਾਂ ਦਾ ਸਟ ਤਾਂ ਉਹ ਅਸੀਂ ਅਲੱਗ ਆਪਣੀ ਜਿਹੜੀ ਕਾਰਵਾਈ ਉਹ ਅਲੱਗ ਕਰਾਂ ਤੇ ਰਾਣੀ ਤੇ ਜਿਹਦੇ ਖਿਲਾਫ ਤੁਸੀਂ ਦੱਸਿਆ ਚਿੰਦਰਪਾਲ ਦੇ ਖਿਲਾਫ ਜਿਨ੍ਹਾਂ ਦੇ ਘਰ ਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ ਹੈ ਉਹਨਾਂ ਦਾ ਕੀ ਸਟੇਟਸ ਹੈ ਤੁਹਾਡੀ ਗ੍ਰਿਫਤ ਉਹ ਉਹ ਸਾਡੀ ਗ੍ਰਿਫਟ ਵਿੱਚ ਨਹੀਂ ਹੈਗੇ ਬਟ ਰੇਲਵੇ ਦੇ ਅਫੀਸਰ ਨੇ ਇਨਕ੍ਰੋਚਮੈਂਟ ਦੇ ਰਿਕਾਰਡਿੰਗ ਜਿਹੜੀ ਹੈ ਪੁਲਿਸ ਦੀ ਅਮਦਦ ਮੰਗੀ ਹੈ ਤਾਂ ਉਹ ਅਸੀਂ ਇਹਨਾਂ ਨੂੰ ਸਿਕਿਉਰਿਟੀ ਮਹਈਆ ਕਰਾਈ ਹੈ ਤਾਂ ਇਹ ਰੇਲਵੇ ਵੱਲੋਂ ਜਿਹੜਾ ਇਹ ਜਿਹੜਾ ਇਹਨਾਂ ਦਾ ਇਨਕ੍ਰੋਚਮੈਂਟ ਜਿਹੜੀ ਹੈ ਦੂਰ ਕੀਤੀ ਜਾ ਰਹੀ ਹੈ ਤਾਂ ਸਿੱਧੇ ਤੌਰ ਤੇ ਤੁਸੀਂ